ਜੀ, ਕੀ ਨਾਂ ਹੈਗਾ ਜੀ?
ਹਾਂਜੀ, ਮੇਰਾ ਨਾਮ ਤੇਜਪਾਲ ਸਿੰਘ ਹੈ ਜੀ। ਫਾਦਰ ਸਾਹਿਬ ਮੇਰੇ ਸਰਦਾਰ ਵੀਰ ਸਿੰਘ ਜੀ, ਅੱਜ ਤੋਂ 25 ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਆ ਜੀ।
ਅੱਛਾ ਜੀ।
ਹਾਂਜੀ, ਸਾਡਾ ਕੇਸ ਚੱਲਦਾ ਜੀ, ਸਾਡਾ ਰੋਡ ਦੇ ਵਿੱਚ ਆ ਘਰ ਆ ਗਿਆ ਜੀ।
ਇਹ ਕਿਹੜਾ ਅੱਡਾ ਵੱਜਦਾ ਜੀ?
ਇਹ ਡੱਡੂਆਣਾ ਜੀ, ਅੱਡਾ ਡੱਡੂਆਣਾ, ਪਿੰਡ ਰਸੂਲਪੁਰ ਕਲਾਂ।
ਅੱਡਾ ਜਾਂ ਪਿੰਡ? ਅੱਛਾ ਜੀ।
ਹਾਂਜੀ, ਰੋਡ ਦੇ ਵਿੱਚ
ਕੀ ਮਸਲਾ ਪਿਆ ਹੋਣਾ ਜਿਹੜਾ ਵਾ?
ਘਰ ਆ ਗਿਆ ਜੇ। ਅਸੀਂ ਘਰ ਆਪਣਾ ਪਛਾਣ ਪਾਉਣ ਡੇ ਹਾਂ।
ਅੱਛਾ ਜੀ।
ਇੱਕ ਸਾਡਾ ਨਾ ਸਾਂਝਾ ਖਾਤਾ ਵਾ, ਸਾਂਝੇ ਖਾਤੇ ਦੇ ਵਿੱਚ ਕਿਸੇ ਬੀਬੀ ਦਾ ਨਾਮ ਬੋਲਦਾ, ਬਲਜੀਤ ਕੌਰ ਉਹਦਾ ਨਾਂ ਜੇ, ਥੋੜਾ ਜਿਹਾ ਥਾਂ ਬੋਲਦਾ ਦਾ, ਉਹਨੇ ਸਾਡੇ ਤੇ ਕੇਸ ਪਾਤਾ ਕਿ ਹਾਂ ਕਿ ਨਾ ਇਹ ਢਾਉਣ ਨਾ ਪਾਉਣ।
ਅੱਛਾ ਜੀ।
ਸਾਡਾ ਘਰ ਢੱਠਣ ਡਿਆ, ਅਸੀਂ ਕਿੱਥੇ ਜਾਈਏ? ਅਸੀਂ ਆਪਣੀ ਪੈਲੀ ਦੇ ਵਿੱਚ ਹੀ ਬਣਾਉਣ ਡੇ ਹਾਂ, ਨਾ ਕਿ ਉਹਦੇ ਕਬਜ਼ਾ ਕਰਨ ਡਿਆ।
ਹਾਂਜੀ।
ਉਹਨੇ ਜਿਹੜੀ ਗੱਲ ਕੀਤੀ ਕਿ ਕਬਜ਼ਾ ਕਰਨ ਡਿਆ, ਅਸੀਂ ਕਿਹਦੇ ਕਬਜ਼ਾ ਕਰਨ ਵੇਖ ਸਕਦੇ ਤੁਸੀਂ, ਮੌਕਾ ਵੇਖ ਸਕਦੇ ਜੀ। ਹਾਂਜੀ, ਸਾਡਾ ਘਰ ਢੱਠਣ ਡਿਆ, ਅਸੀਂ ਪਛਾਣ ਕਰਨ ਡੇ, ਸਾਨੂੰ ਪੁਲਿਸ ਨੇ ਆ ਕੇ ਰੋਕਿਆ, ਅਸੀਂ ਉੱਥੇ ਰੁਕ ਗਏ ਹੈਂ।
ਠੀਕ ਹੈ।
ਅਸੀਂ ਆਪ ਬਸ ਇਹ ਚਾਹੁੰਦੇ ਹਾਂ ਕਿ ਸਾਡੇ ਨਾਲ ਇਨਸਾਫ ਹੋਵੇ।
ਹੁਣ ਜਿਹੜਾ ਥਾਂ ਵਾ, ਜਿਹੜਾ ਵਾ ਪਏ ਦਾ ਰੌਲਾ ਪੈ ਰਿਹਾ ਵਾ ਤੁਹਾਡਾ, ਇਹ ਕਿੱਥੋਂ ਦਾ ਪਿਆ, ਕਿੱਥੋਂ ਮੰਗ ਲਈ ਤੇ ਕਿੱਥੇ ਪਹਿਲਾਂ ਚੱਲ ਰਿਹਾ ਵਾ?
ਹਾਂਜੀ ਹਾਂਜੀ ਹਾਂਜੀ, ਪਹਿਲਾਂ ਪਿਆ ਉਧਰ ਚੱਲਣ ਡਿਆ ਜੀ, ਸਾਡੀਆਂ ਪੈਲੀਆਂ ਦੇ ਵਿੱਚੋਂ ਦੀ, ਉਹ ਸਾਡੀਆਂ ਮੁੱਲ ਦੀਆਂ ਪੈਲੀਆਂ ਜੇ, ਉਹ ਰਾਹ ਮੰਗਦੇ ਇੱਥੋਂ ਘਰ ਦੇ ਵਿੱਚੋਂ ਦੀ।
ਅੱਛਾ, ਇੱਥੋਂ ਰਾਹ ਮੰਗਦੇ ਪਏ ਆ।
ਹਾਂਜੀ ਹਾਂਜੀ, ਉਹ 50 ਸਾਲ ਹੋ ਗਏ ਰਾਹ ਚੱਲਣ ਡਿਆ। ਅਸੀਂ ਕਿਹਾ ਥਾਂ ਨਾ ਕੋਈ ਥਾਂ ਦਿੱਤਾ ਉਹਨਾਂ ਨੇ, ਨਾ ਉੱਦਾਂ ਲੰਘੀ ਜਾਂਦੇ ਬਸ।
ਅੱਛਾ।
ਆ ਇੱਥੋਂ ਦੀ ਰਾਹ ਮੰਗਦੇ, ਵੇਖ ਲਓ ਕਿ ਸਾਡਾ ਘਰ ਢੱਠ ਕੇ ਰਾਹ ਕਿਹੜੇ ਹਿਸਾਬ ਨਾਲ ਮਿਲ ਸਕਦਾ, ਇਹ ਤੇ ਉਹਨਾਂ ਨੂੰ ਪਤਾ ਹੋਊਗਾ ਜੀ।
ਘਟ ਰਿਹਾ ਵਾ ਕਿ ਇਹ ਸੜਕ ਦੇ ਵਿੱਚ ਆਇਆ ਵਾ ਸਰ?
ਹਾਂਜੀ, ਇਹ ਸੜਕ ਦੇ ਵਿੱਚ ਆਉਂਦਾ, ਇਹ ਤੋਂ ਨਾ ਘੱਟੋ ਘੱਟ ਸਾਡਾ 15 ਫੁੱਟ ਗਾਂਹ ਜਾਂਦਾ ਜੇ ਸਾਡਾ ਘਰ ਢੱਠਦਾ, ਜਿੱਥੇ ਅਸੀਂ ਡੰਗਰ ਰੱਖੇ ਆ। ਅਸੀਂ ਡੰਗਰਾਂ ਤੋਂ ਹੀ ਜਾਣੀ ਕਿ ਅਸੀਂ ਆਪਣੇ ਬੱਚੇ ਪਾਲਦੇ ਆ। ਜੇ ਸਾਡਾ ਘਰ ਢੱਠਦਾ ਤੇ ਡੰਗਰ ਸਾਡੇ ਵਿਕਦੇ ਆ, ਤੇ ਅਸੀਂ ਆਪਣੇ ਬੱਚੇ ਕਿੱਥੋਂ ਪਾਲਾਂਗੇ? ਬਸ ਇਹੋ ਗੱਲ ਜੇ।
ਆ ਸਾਰਾ ਜਿਹੜਾ ਮਲਬਾ ਪਿਆ ਹੋਇਆ ਵਾ, ਇਹ ਸਾਰਾ ਢੋਣ ਦਾ ਪਿਆ ਵਾ। ਆ ਲਾਈਵ ਤਸਵੀਰਾਂ ਦਿਖਾ ਦਿੰਦੇ ਆ ਜੀ, ਜਿਹੜੀਆਂ ਛੱਤ ਢਾਹ ਦਿੱਤੀ ਆ, ਘਰ ਢੱਠ ਰਿਹਾ ਵਾ, ਵਿੱਚ ਸੜਕ ਦੇ ਆ ਚੁੱਕਿਆ ਵਾ, ਸਰਕਾਰੀ ਸੜਕ ਦੇ ਵਿੱਚ। ਇਹ ਕਿੱਥੋਂ ਦੀ ਰਾਹ ਮੰਗਣ ਦੇ ਹੁਣ?
ਇਹ ਸਾਡੇ ਘਰ ਦੇ ਜਿਹੜਾ ਥੋੜਾ ਥਾਂ ਬਚਦਾ, ਉਹਦੇ ਵਿੱਚੋਂ ਰਾਹ ਮੰਗਣ ਡੇ ਜੇ। ਹਾਂਜੀ, ਉਹ ਅਸੀਂ ਸਾਡੀ ਮੋਟਰ ਲੱਗੀ ਉੱਥੇ ਸਾਡੇ ਦਾਦਾ ਜੀ ਦੇ ਨਾਂ ਤੇ, ਅੱਜ ਤੋਂ ਸਾਡਾ 70 ਸਾਲ ਪਹਿਲਾਂ ਦਾ ਕਬਜ਼ਾ ਜੇ, ਠੀਕ ਜੇ। ਸਾਡੇ ਨਾਂ ਗਦੌਰੀਆਂ ਵਾ, ਸਾਰਾ ਕੁਝ ਨੰਬਰੀ ਸਾਡੇ ਨਾਂ ਗਦੌਰੀਆਂ, ਸਾਰਾ ਕੁਝ ਸਾਡੇ ਨਾਂ ਵਾ, ਤਾਂ ਵੀ ਇਹ ਬਸ ਸਾਂਝੇ ਖਾਤੇ ਦਾ ਕਰਕੇ ਇੱਕ ਥੋੜਾ ਜਿਹਾ ਥਾਂ ਇਹਨਾਂ ਦਾ ਆਉਂਦਾ, ਉਹਦਾ ਕਰਕੇ ਸਾਡੇ ਨਾਲ ਧੱਕਾ ਕਰਨ ਦੇ ਆ। ਅਸੀਂ ਦੱਸੋ ਕਿੱਧਰ ਚੱਲ ਜਾਈਏ? ਹੁਣ ਸਾਡਾ ਸੜਕ ਵਾਲੇ ਆਂਦੇ ਆ ਕਿ ਘਰ ਢਾਓ ਆਪਣਾ, ਹੈਂ ਆ ਕੇ ਵੇਚ ਸਕਦੇ, ਉਹਦੇ ਬੱਚੇ ਬਾਹਰ ਆ, ਬਾਹਰੋਂ ਉਹਨਾਂ ਨੂੰ ਪੈਸਾ ਪਾਈ ਜਾਣ ਡਿਆ, ਉਹ ਕਰੀ ਜਾਂਦੇ। ਅਸੀਂ ਬਾਹਰ ਡੰਗਰਾਂ ਦੇ ਸਿਰ ਤੇ ਅਸੀਂ ਕਿੱਥੋਂ ਪੈਸਾ ਲਾ ਲਾਂਗੇ? ਸਾਡਾ ਘਰ ਢੱਠਣ ਡਿਆ ਜੀ।
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਹਾਂ, ਦੱਸੋ ਸਾਨੂੰ ਕਿ ਅਸੀਂ ਕਿੱਥੇ ਜਾਈਏ, ਕੋਈ ਨਾ ਕੋਈ ਸਾਡਾ ਹੱਲ ਕਰੋ, ਕੋਈ ਨਾ ਕੋਈ ਤਾਂ ਸਾਨੂੰ ਦੱਸੋਗੇ, ਹੈਂ। ਸਾਡੇ ਨਾਲ ਇਨਸਾਫ ਹੋਵੇ, ਕੋਈ ਨਾ ਕੋਈ ਇਨਸਾਫ ਤੇ ਹੋਵੇ। ਇੱਕ ਸਾਡੀ ਜ਼ਮੀਨ ਜਾਣ ਡਈ ਆ, ਇੱਕ ਸਾਡਾ ਘਰ ਢੱਠਣ ਡਿਆ ਵਾ, ਇੱਕ ਸਾਨੂੰ ਆ ਕੇ ਪਰੇਸ਼ਾਨ ਕੀਤਾ ਜਾਣ ਡਿਆ, ਤੂੰ ਬਣਾ ਨਹੀਂ ਸਕਦਾ, ਉਹ ਨਹੀਂ ਕਰ ਸਕਦਾ। ਦੱਸੋ ਅਸੀਂ ਕਿੱਥੇ ਚੱਲ ਜਾਈਏ ਫਿਰ? ਹੈਂ, ਅਸੀਂ ਆਤਮ ਹੱਤਿਆ ਕਰ ਲਈਏ ਫਿਰ, ਨਾਲ ਹੀ ਅਸੀਂ ਬੱਚਿਆਂ ਨੂੰ ਮਾਰ ਲੈਂਦੇ।
ਕੀ ਨਾਮ ਕੀ ਉਹਨਾਂ ਦਾ?
ਬਲਜੀਤ ਕੌਰ ਜੀ ਉਹਦਾ ਨਾਂ, ਵਾਈਫ ਹਰਦੇਵ ਸਿੰਘ, ਮਨਪ੍ਰੀਤ ਸਿੰਘ ਉਹਦੇ ਮੁੰਡੇ ਦਾ ਨਾਂ ਜੇ, ਇੱਕ ਦਾ ਜਗਪ੍ਰੀਤ ਸਿੰਘ ਜੇ, ਬਾਹਰ ਜੇ ਇਟਲੀ, ਪਤਾ ਨਹੀਂ ਉਹ ਵੀ 2 ਨੰਬਰ 'ਚ ਗਏ, ਕਿੱਦਾਂ ਗਏ, ਕਿਸੇ ਦੇ ਆਪਣੇ ਮੁੰਡਿਆਂ ਦੇ ਬਣਾ ਕੇ ਉਹਨੇ ਬਾਹਰ ਬੂਰ ਘੱਲੇ ਜੇ, ਇਦਾਂ ਘੱਲਿਆ ਉਹਨੇ।
ਠੀਕ ਹੈ।
ਉਹਦੇ ਜੇ ਕਾਗਜ਼ੀ ਕਾਰਵਾਈ ਹੋਏ ਤਾਂ ਬੜਾ ਕੁਝ ਨਿਕਲ ਸਕਦਾ ਜੀ। ਹਾਂਜੀ ਵੀਰ ਜੀ, ਜਿਹੜੀ ਰਾਹ ਦੀ ਹਾਂਜੀ ਵੀਰ ਜੀ, ਆਹ ਉਹ ਰਾਹ ਵਾ ਜਿਹੜਾ ਸਾਡੇ ਬਜ਼ੁਰਗਾਂ ਨੇ, ਸਾਡੇ ਦਾਦੇ ਪੜਦਾਦਿਆਂ ਨੇ ਛੱਡਿਆ।
ਖਲੋਤੇ ਜੋ।
ਆਹ ਵੇਖੋ, ਆਹ ਸਿੱਧਾ ਰਾਹ ਆਉਂਦਾ ਜੇ ਉਹਨਾਂ ਨੂੰ।
ਸਿੱਧਾ ਰਾਹ ਉਹਦੇ ਘਰ ਨੂੰ ਜਾ ਰਿਹਾ। ਅੱਜ ਤੋਂ 60 ਸਾਲ ਦਾ ਰਾਹ ਇਹ ਛੱਡਿਆ ਵਾ ਸਾਡੇ ਬਜ਼ੁਰਗਾਂ ਨੇ ਸਹਿਮਤੀ ਦੇ ਨਾਲ।
ਇਹ ਜਿਹੜੇ 1.5 ਕਨਾਲ ਦੀ ਗੱਲ ਕਰਨ ਦੇ ਆ, ਇਹ ਉਹਨਾਂ ਨੇ ਮੰਨਿਆ ਸੀ। ਹਜੇ ਤੱਕ ਸਾਨੂੰ ਉਹ ਨਾ ਮਿਲਿਆ। ਆ ਕੇ ਮਿੰਤੀ ਕਰ ਸਕਦੇ, ਪੈਲੀਆਂ ਕਿਹੜੀਆਂ ਚੁੱਕ ਕੇ ਲੈ ਗਏ ਅਸੀਂ ਕਿਤੇ, ਆ ਕੇ ਨਿਸ਼ਾਨਦੇਹੀ ਕਰ ਸਕਦੇ। ਜੇ ਸਾਡੇ ਵੱਲ ਵੱਧ ਨਿਕਲੂਗਾ, ਅਸੀਂ ਜ਼ਿੰਮੇਵਾਰ ਹੋਵਾਂਗੇ। ਹੈਂ, ਆ ਕੇ ਵੇਖ ਸਕਦੇ ਜੇ ਸਾਡੇ ਵੱਲ ਕੋਈ ਇਹਨਾਂ ਨੇ ਕੋਈ ਥਾਂ ਨਹੀਂ, ਸਾਨੂੰ ਤਾਂ ਵੱਖਰਾ ਪਛਾਣ ਕਰਨਾ। ਆ ਕੇ ਵੇਖ ਚਲੋ, ਮੋਟਰਸਾਈਕਲ ਆਉਣ ਡਿਆ, ਇਹ ਸਿੱਧਾ ਰਾਹ ਆਉਣ ਡਿਆ। ਆਜੋ ਤੁਹਾਨੂੰ ਵਿਖਾਉਣੇ, ਉਹਨਾਂ ਨੇ ਝੋਨਾ ਲਾਇਆ, ਸਭ ਕੁਝ ਲਾਇਆ। ਆਹ ਰਾਹ ਤਾਂ ਨਹੀਂ, ਆਹ ਸਾਡਾ ਨਾ ਤੁਹਾਨੂੰ ਅੱਗੇ ਆ ਕੇ ਵਿਖਾਉਣੇ ਆ। ਪੈਲੀਆਂ ਮੋਦੀ ਪੈਲੀ ਆ, ਆਹ ਸਾਂਝੇ ਖਾਤੇ ਵਾਲੀ ਆ, ਆਹ ਵੀ ਸਾਡੀ ਮੋਦੀ ਪੈਲੀ ਜੀ। ਬਾਗ ਬਾਗ ਇਹਨਾਂ ਮੁੱਲ ਦਾ ਜੇ। ਆਹ ਸਾਡੀਆਂ ਬੈਰੀਆਂ ਪੈਲੀਆਂ। ਹਾਂਜੀ, ਉਹਦੇ ਵਿੱਚੋਂ ਅਸੀਂ ਰਾਹ ਛੱਡਿਆ ਵਾ ਕਿ ਕੋਈ ਨਹੀਂ, ਸਾਡੀ ਆਪਣੀ ਆ, ਲੰਘੀ ਜਾਵੇ।
ਬਾਗ ਨੂੰ ਬਾਰ-ਬਾਰ ਸਾੜ ਦਿੱਤਾ ਜਾਂਦਾ ਵਾ।
ਹੈਂ ਤੇ ਆਹ ਵੇਖੋ, ਕਦੀ ਅੱਗ ਲਾ। ਹਾਂਜੀ, ਆਹ ਵੇਖੋ, ਬਾਗ ਵੀ ਸਾੜਿਆ ਸਾਡਾ। ਆਹ ਵੇਖ ਲਓ ਵੀਰ ਜੀ, ਤੁਹਾਡੇ ਸਾਹਮਣੇ ਆ ਇਹਨਾਂ ਦੀ ਪੈਲੀ ਆ, ਇਧਰੋਂ ਆਹ ਵੇਖ ਲਓ ਕਿੰਨੇ ਬੂਟੇ ਸੜ ਗਏ ਆ। ਲੱਖੇ ਸਿਧਾਣੇ ਹੋਣੀ ਰੌਲਾ ਪਾਉਂਦੇ ਆ ਕਿ ਅੱਗ ਨਾ ਲਾਓ, ਅੱਗ ਨਾ ਲਾਓ। ਇਹਨਾਂ ਨੇ ਜਿੱਦ ਕਰਕੇ ਅੱਗ ਲਾਈ ਆ। ਆਹ ਦੇਖੋ ਕਿੰਨਾ ਬਾਗ ਸਾਡਾ ਸੜ ਗਿਆ।
ਸਿੱਧਾ ਰਾਹ, ਸਿੱਧਾ।
ਸਿੱਧਾ ਰਾਹ ਜਾਣ ਡਿਆ ਜੇ, ਵੇਖ ਲਓ। ਇਹ ਉਹਨਾਂ ਦੀਆਂ ਪੈਲੀ ਦੇ ਵਿੱਚ ਘਰ ਬਣਿਆ ਜੇ ਤੇ ਰਾਹ ਬਣ ਡਿਆ, ਵੇਖ ਲਓ।
ਬਾਹਰ ਵਾ।
ਹਾਂਜੀ, ਆਹ ਵੇਖ ਲਓ।
ਅੱਗ ਲਾਈ ਗਈ ਜਿਹੜੀ?
ਹਾਂਜੀ।
ਅੱਗ ਲਾ ਕੇ ਤੇ ਬਾਗ ਦਾ ਨੁਕਸਾਨ ਕੀਤਾ ਗਿਆ ਜੀ ਸਾਡੇ 25-30 ਬੂਟਿਆਂ ਦਾ।
ਥਾਂ ਹੈਗਾ ਵਾ ਜਿਹੜਾ ਉਹਨਾਂ ਸਟੇ ਲਿਆ ਵਾ, ਟੋਟਲ ਕਿੰਨਾ ਬਣਦਾ ਉਹਨਾਂ ਦਾ ਥਾਂ?
ਇਹ ਜੀ ਵੀਰ ਜੀ ਘੱਟੋ ਘੱਟ ਮੰਨ ਲਓ ਕਿ ਅੱਧਾ ਕੁ ਮਰਲਾ ਇਹਨਾਂ ਦਾ ਥਾਂ ਜਾਣੀ ਕਿ ਆਉਂਦਾ ਵਾ। ਹਾਂਜੀ, ਉਹ ਵੀ ਸਰਕਾਰ ਨੇ ਅਕਵਾਇਰ ਕਰ ਲਿਆ ਵਾ। ਇਹ ਜਾਣ ਕੇ ਸਾਨੂੰ ਪਰੇਸ਼ਾਨ ਕਰਦੇ। ਉਹਦੇ ਵਿੱਚ ਇਹਨਾਂ ਦਾ ਨਾਮ ਬੋਲਦਾ, ਉਹ ਸਾਰਾ ਕਵਰ ਹੋ ਗਿਆ ਵਾ। ਹਾਂਜੀ, ਨਾਲ ਹੀ ਇਹ
ਜਿਹੜਾ ਤੁਹਾਡਾ ਮੱਝ ਵਾਲਾ ਇੱਕ ਡੰਗਰਾਂ ਵਾਲਾ ਤੁਸੀਂ ਬਰਾਂਡਾ ਪਾ ਰਿਹਾ ਜੀ, ਉਹ ਕਿੰਨੇ ਨੰਬਰ ਤੇ ਬਣ ਰਿਹਾ ਉਹ?
ਉਹ ਜੀ, ਉਹ ਇਹਦੇ ਵਿੱਚ ਅਸੀਂ 15 ਨੰਬਰ ਦੇ ਵਿੱਚ ਬਣਾਉਣ ਡੇ ਆ। ਸਟੇ ਇਹਨਾਂ ਦਾ 10 11 ਦੇ ਵਿੱਚ ਆ, ਉਹ ਪਿੱਛੇ ਆ। ਥੋੜੇ ਜਿਹਾ ਥਾਂ ਇਹਨਾਂ ਦਾ ਆਉਂਦਾ ਵਾ। ਬਾਕੀ ਅਸੀਂ ਉਹ ਜਦੋਂ ਉਹਨਾਂ ਨੇ ਕਿਹਾ ਸਾਨੂੰ ਪੁਲਿਸ ਨੇ, ਅਸੀਂ ਆ ਕੇ ਰੋਕਤਾ। ਬਾਕੀ ਸਾਡਾ 15 ਨੰਬਰ ਦੇ ਵਿੱਚ ਬਣ ਰਿਹਾ ਜੀ।
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਜੀ, ਸਾਡੀ ਵੀ ਕੋਈ ਸੁਣੀ ਜਾਵੇ, ਸਾਡੀ ਵੀ ਇਨਸਾਫ ਸਾਨੂੰ ਦਵਾਇਆ ਜਾਵੇ ਕਿ ਸਾਡਾ ਘਰ ਢੱਠਣ ਡਿਆ ਵਾ। ਅਸੀਂ ਡੰਗਰਾਂ ਦੇ ਸਿਰ ਤੇ ਹੀ ਆ। ਹਾਂਜੀ, ਇਹਨਾਂ ਦੇ ਬੱਚੇ ਬਾਹਰ ਆ, ਅਸੀਂ ਡੰਗਰਾਂ ਦੇ ਸਿਰ ਤੋਂ ਆਪਣੇ ਬੱਚੇ ਪਾਲਣੇ ਆ, ਅਸੀਂ ਕਿੱਥੇ ਜਾਈਏ ਫਿਰ?
ਇੱਕ ਉਹਨਾਂ ਵੱਲੋਂ ਜਿਹੜਾ ਇਲਜ਼ਾਮ ਹੀ ਲਗਾਇਆ ਜਾਣ ਡਿਆ ਕਿ ਤੁਹਾਡੇ ਪਰਿਵਾਰ ਕੋ ਮੈਨੂੰ ਇੱਕ ਖਤਰਾ ਵਾ ਜਾਨ ਦਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ ਹਾਂਜੀ, ਅਸੀਂ ਉਹ ਜੀ ਵੇਖੋ ਜੀ, ਉਹਨਾਂ ਦੀ ਆਪਣੀ ਸੋਚ ਹੈ। ਅਸੀਂ ਤਾਂ ਕਦੀ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਅਸੀਂ 50 ਸਾਲਾਂ ਦਾ ਰਾਹ ਵਗਣ ਡਿਆ, ਅਸੀਂ ਵੜਦੇ ਜਾਂ ਕੁਝ ਕਰਦੇ ਜਾਂ ਕੁਝ ਐਵੇਂ ਦਾ ਹੁੰਦਾ। ਇਹ 7-8 ਸਾਲ ਬਾਹਰ ਲਾ ਕੇ ਆ ਗਏ ਆ, ਨਾ ਅਸੀਂ ਇਹਨਾਂ ਦੀ ਪੈਲੀ ਵੱਲ ਕਦੀ ਝਾਕੇ ਆ, ਨਾ ਕੋਈ ਗੱਲ ਆ। ਹਾਂਜੀ, ਨਾ ਸਾਨੂੰ ਸਗੋਂ ਖਤਰਾ, ਸਾਨੂੰ ਬਾਹਰੋਂ ਸਗੋਂ ਕਾਲਾਂ ਆਉਂਦੀਆਂ ਕਿ ਹਾਂ ਕਿ ਤੁਸੀਂ ਉਹਨਾਂ ਨਾਲ ਫੈਸਲਾ ਕਰ ਲਓ, ਨਹੀਂ ਤੇ ਉਹਦੇ ਮੁੰਡੇ ਨੇ ਇੱਦਾਂ ਕਰ ਦੇਣਾ, ਇੱਦਾਂ ਕਰ ਦੇਣਾ। ਸਾਡੇ ਵੱਲੋਂ ਤਾਂ ਕੋਈ ਨਹੀਂ, ਤੁਸੀਂ ਸਾਡੀਆਂ ਫੋਨ ਰਿਕਾਰਡਿੰਗ ਜੋ ਕੁਝ ਵੀ ਕਹੋਗੇ ਅਸੀਂ ਪੇਸ਼ ਕਰਨ ਨੂੰ ਤਿਆਰ ਹਾਂ। ਜੇ ਸਾਡੀ ਇੱਕ ਵੀ ਕਾਲ ਬਾਹਰ ਦੀ ਹੁੰਦੀ, ਇਟਲੀ ਇਹਦੇ ਬੱਚੇ ਆ, ਇਟਲੀ ਦੀ ਇੱਕ ਵੀ ਕਾਲ ਸਾਡੇ ਫੋਨ 'ਚ ਹੈਗੀ ਆ ਜਾਂ ਅਸੀਂ ਕਿਸੇ ਨਾਲ ਗੱਲ ਕੀਤੀ ਹੈ ਤਾਂ ਅਸੀਂ ਜ਼ਿੰਮੇਵਾਰ ਹਾਂ।
ਔਰ ਜੇ ਪੁਲਿਸ ਪ੍ਰਸ਼ਾਸਨ ਵੱਲੋਂ ਇਨਸਾਫ ਨਹੀਂ ਦਿੱਤਾ ਜਾਂਦਾ ਤੇ ਅੱਗੇ ਤੁਹਾਡਾ ਨੈਕਸਟ ਕੀ ਕਦਮ ਹੋਏਗਾ?
ਅਸੀਂ ਤੇ ਜੀ ਪ੍ਰਸ਼ਾਸਨ ਕੋਈ ਮੰਗ ਕਰਦੇ ਹਾਂ ਕਿ ਸਾਡਾ ਇਨਸਾਫ ਹੋਵੇ। ਹਾਂਜੀ, ਨੈਕਸਟ ਤੇ ਫਿਰ ਇਹੋ ਹੀ ਆ ਕਿ ਜਾਂ ਤੇ ਸਾਡਾ ਫਿਰ ਘਰ ਢੱਠੂਗਾ ਜਾਂ ਫਿਰ ਅਸੀਂ ਕੁਛ ਨਾ ਕੁਛ ਫਿਰ ਆਪਣੇ ਆਪ ਨੂੰ ਬੱਚਿਆਂ ਨੂੰ ਪਾਲਣ ਵਾਸਤੇ ਕੋਈ ਤੇ ਕਰਨਾ ਪੈਣਾ, ਜਾਂ ਫਿਰ ਆਤਮ ਹੱਤਿਆ ਜੀ, ਇਸ ਤੋਂ ਵੱਧ ਹੋਰ ਕੁਛ ਨਹੀਂ ਜੀ।
ਹਾਂਜੀ ਮਾਤਾ ਜੀ, ਕੀ ਨਾਂ ਹੈਗਾ ਜੀ?
ਮੇਰਾ ਨਾਮ ਨਿਰਮਲ ਕੌਰ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਕਿੱਥੋਂ ਦੇ ਰਹਿਣ ਵਾਲੇ?
ਇੱਥੇ ਡੱਡੂਆਣੇ ਤੋਂ।
ਤੇ ਕੀ ਗੱਲਬਾਤ ਜਿਹੜੀ ਆਪਣੀ ਜਗ੍ਹਾ ਦਾ ਰੌਲਾ ਪਿਆ ਹੈ?
ਜਗ੍ਹਾ ਦਾ ਸਾਡਾ ਤੇ 40 17 ਸਾਲਾਂ ਤੋਂ ਇੱਥੇ ਅਸੀਂ ਰਹਿਣ ਡਏ ਆ। ਸਾਡੇ ਦਾਦੇ ਦੀ ਵੰਡ ਆ ਇਹ, ਤੇ ਕੋਈ ਰੌਲਾ ਨਹੀਂ ਆ। ਸਿਰਫ ਹੁਣ ਸੜਕ 'ਚ ਆਉਣੇ ਕਰਕੇ ਤੇ ਬੀਬੀ ਬਲਜੀਤ ਕੌਰ ਜਿਹੜੀ ਆ ਨਾ, ਸਾਡੇ ਨਾਲ ਧੱਕਾ ਕਰਨ ਡਈ। ਇਹਦਾ ਇਹਨੇ ਆਪਣਾ ਨਾਂ ਪਤਾ ਨਹੀਂ ਵਿੱਚ ਪਵਾ ਕਿੱਦਾਂ ਲਿਆ, ਪਹਿਲਾਂ ਇਹਦਾ ਨਾਂ ਨਹੀਂ ਹੈਗਾ ਵਿੱਚ। ਤੇ ਇਹ ਹੁਣ ਸਾਡਾ ਘਰ ਢੱਠਣ ਡਿਆ, ਹਵੇਲੀ ਢੱਠਣ ਡਈ ਆ ਤੇ ਅਸੀਂ ਹਵੇਲੀ ਬਣਾਈ ਆ, ਤੇ ਇਹ ਆਣ ਕੇ ਧੱਕੇ ਨਾਲ ਸਾਡੇ ਕੋਲ ਰਾਹ ਮੰਗਣ ਡਈ ਆ ਘਰ ਦੇ ਵਿੱਚੋਂ ਦੀ।
ਤੇ ਕੀ ਰਾਹ ਉਹਨਾਂ ਕੋਲ ਪਹਿਲਾਂ ਨਹੀਂ ਹੈਗਾ ਲੰਘਣ ਨੂੰ ਉਹਨਾਂ ਦਾ?
ਰਾਹ ਹੈਗਾ ਨਾਲ ਵੀਰ, ਨਾਲ ਰਾਹ ਅਸੀਂ ਛੱਡਿਆ ਆਪਣੀਆਂ ਪੈਲੀਆਂ ਚੋਂ, ਉਹਦੀ ਲੰਘੀ ਜਾਣ ਡਈ ਆ ਤੇ ਪਰ ਪਰੇਸ਼ਾਨ ਸਾਨੂੰ ਕਰੀ ਜਾਣ ਡਈ ਆ। ਪਰਸੋਂ ਮੈਂ ਡੰਗਰ ਬੱਧੇ ਸੀ ਉੱਥੇ ਤੇ ਬੱਚਾ ਪੋਤਰਾ ਮੇਰਾ ਬਿਮਾਰ ਸੀ, ਮੇਰਾ ਮੁੰਡਾ ਤੇ ਮੇਰੀ ਨੂੰਹ ਨੂੰ ਹਸਪਤਾਲ ਲੈ ਕੇ ਗਏ ਸੀ, ਤੇ ਮੈਂ ਡੰਗਰ ਵੇਖਣ ਗਈ ਤੇ ਦੋ ਅਣਪਛਾਤੇ ਮੁੰਡੇ ਲੈ ਕੇ ਤੇ ਆਣ ਕੇ ਮੈਨੂੰ ਪੈ ਗਈ ਆ।
ਤੇ ਦੋ ਲੈ ਕੇ ਮੁੰਡੇ?
ਦੋ ਮੁੰਡੇ ਸੀ ਅਣਪਛਾਤੇ ਨਾਲ, ਤੇ ਉਹਨਾਂ ਨੂੰ ਨਾਲ ਲੈ ਕੇ ਤੇ ਮੈਨੂੰ ਇਹ ਪਈ ਆ। ਫਿਰ ਮੰਮੀ ਗਾੜੀਆਂ ਮਤਲਬ ਆਪਣਾ ਆਪ ਬਚਾਇਆ ਤੇ ਮੈਂ ਛੇਤੀ ਨਾਲ ਆਪਣੇ ਘਰ ਆ ਗਈ।
ਅੱਛਾ।
ਇਹ ਰਾਤ ਬਰਾਤੇ ਵੀ ਫਿਰਦੀ ਆ, ਮੇਰੇ ਬੱਚੇ ਨੂੰ ਇਹ ਤੋਂ ਬਹੁਤ ਖਤਰਾ ਵਾ, ਕਿਉਂ ਬੱਚਾ ਮੇਰਾ ਇੱਕ ਆ, ਉਹਨੇ ਰਾਤ ਪਾਣੀ ਲਾਉਣ ਵੀ ਜਾਣਾ ਝੋਨੇ ਨੂੰ, ਤੇ ਇਹਦੇ ਘਰ ਬਹੁਤ ਮੁੰਡੇ ਇਹਦੇ ਬਾਹਰ ਰਹਿੰਦੇ ਤੇ ਉਹ ਬਾਹਰੋਂ ਮੁੰਡਿਆਂ ਨੂੰ ਪੈਸੇ ਪੂਸੇ ਪਾ ਕੇ ਤੇ ਮੰਡੀਰ ਨੂੰ ਆਪਣੇ ਘਰ ਰੱਖਦੇ ਆ। ਸਾਨੂੰ ਨਹੀਂ ਪਤਾ ਵੀ ਉਹ ਕਿਹੜੇ ਮੁੰਡੇ ਆ ਕਿਹੜੇ ਨਹੀਂ, ਅਣਪਛਾਤੇ ਮੁੰਡੇ ਇਹਦੇ ਘਰ ਆਉਂਦੇ ਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਅਸੀਂ ਮੰਗ ਇਹੋ ਕਰਦੇ ਆ ਵੀ ਇਹਨੂੰ ਜਨਾਨੀ ਨੂੰ ਪੁੱਛਿਆ ਜਾਵੇ ਵੀ ਇਹ ਕਿਉਂ ਸਾਨੂੰ ਪਰੇਸ਼ਾਨ ਕਰਨ ਦੀ। 25 ਸਾਲ ਹੋ ਗਏ ਮੇਰੇ ਆਦਮੀ ਮਰੇ ਨੂੰ, ਮੇਰੇ ਉਦੋਂ ਬੱਚੇ ਨਿੱਕੇ ਨਿੱਕੇ ਸੀ ਜਦੋਂ ਦਾ ਮੇਰਾ ਆਦਮੀ ਇਸ ਤਰ੍ਹਾਂ ਹੋਇਆ। ਮੈਂ ਮਰ ਕੇ ਬੱਚੇ ਪਾਲੇ, ਮਰ ਕੇ ਆਪਣਾ ਘਰ ਬਣਾਇਆ ਤੇ ਇਹ ਸਾਡਾ ਘਰ ਢਵਾਉਣ ਨੂੰ ਹੁਣ ਫਿਰਦੀ ਹੈ। ਪ੍ਰਸ਼ਾਸਨ ਨੂੰ ਇਹ ਵੇਖਣਾ ਚਾਹੀਦਾ ਆਣ ਕੇ ਮੌਕਾ ਵੀ ਕੀ ਚੱਕਰ ਆ ਇਹਦੇ ਵਿੱਚ।
ਮੇਰਾ ਨਾਮ ਬਲਜੀਤ ਕੌਰ।
ਕੀ ਗੱਲਬਾਤ ਹੋਈ ਜਿਹੜਾ ਅੱਜ?
ਮੇਰਾ ਇਹਨਾਂ ਨੇ ਆਪੇ ਹੀ ਕੇਸ ਪਾਇਆ ਵਾ ਤਕਸੀਮ ਦਾਅਵੇ ਦਾ, ਆਪੇ ਜਗ੍ਹਾ ਛੱਤੀ ਜਾ ਰਹੀ ਹੈ।
ਕੌਣ ਨੇ ਉਹ ਲੋਕ?
ਕੁਲਵੰਤ ਸਿੰਘ ਦਾ ਪਰਿਵਾਰ ਆ, ਸਾਹਿਬ ਸਿੰਘ ਦਾ ਸਾਰਾ ਪਰਿਵਾਰ ਹੈ।
ਤੇ ਤੁਸੀਂ ਇਹਦੇ ਖਿਲਾਫ ਕੰਪਲੇਂਟ ਨਹੀਂ ਲਿਖਾਈ?
ਕੰਪਲੇਨ ਮੈਂ ਲਿਖਾਈ ਸੀਗੀ ਜਦੋਂ ਇਹ ਛੱਤਦੇ ਆ ਤੇ, ਪਰ ਨਹੀਂ ਇਹ ਮੰਨਦੇ।
ਕਰਦੇ ਹੋ ਤੁਸੀਂ?
ਮੇਰੀ ਮੰਗ ਇਹਨਾਂ ਗਾੜੀ ਇਹੋ ਹੀ ਆ ਵੀ ਮੈਨੂੰ ਰਸਤਾ ਲੱਗਣਾ ਚਾਹੀਦਾ, ਨਹੀਂ ਤੇ ਫਿਰ ਮੇਰਾ ਜਿਹੜਾ ਬਣਦਾ ਹਿੱਸਾ ਵਾ ਸੜਕ ਦਾ ਉਹ ਦਿੱਤਾ ਜਾਵੇ।
ਤੁਸੀਂ ਵੀ ਜੀ ਘਰ ਇਕੱਲੇ ਰਹਿੰਦੇ ਹੋ?
ਇਕੱਲੀ ਰਹਿੰਦੀ ਹਾਂ ਜੀ ਮੈਂ। ਹੋਰ ਮੇਰਾ ਪਰਿਵਾਰ, ਮੇਰੇ ਬੱਚੇ ਬਾਹਰ ਰਹਿੰਦੇ ਆ।
ਕੀ ਤੁਹਾਨੂੰ ਕੋਈ ਸ਼ਬਦ ਵੀ ਗਲਤ ਬੋਲੇ ਗਏ ਜਾਂ ਕੀ ਹੈ, ਕੌਣ ਬੋਲਦਾ?
ਹਾਂ। ਹਾਂਜੀ, ਮੇਰੇ ਕੋਲ ਪਰਸੋਂ ਦੀ ਗੱਲ ਆ, ਮੈਂ ਇਹਨਾਂ ਨੂੰ ਡੱਕਣ ਵਾਸਤੇ ਗਈ, ਮੈਂ ਸਿਰਫ ਇੰਨੀ ਗੱਲ ਆਖੀ ਆ ਵੀ ਬੰਦਿਆਂ ਦੇ ਵਿੱਚ ਗੱਲ ਹੋਈ ਆ, ਇਹ ਸਟੇਅ ਦਾ ਥਾਂ ਵਾ, ਇਹਨਾਂ ਦੇ ਕੰਧਾਂ ਦੇ ਉੱਤੇ ਵਾਰ ਨਹੀਂ ਦੇਣੇ। ਉਹ ਜਿਹੜੀ ਨਿਰਮਲ ਕੌਰ ਆ, ਉਹ ਆਣ ਕੇ ਮੈਨੂੰ ਧੱਕਾ ਦਿੱਤਾ ਉਹਨੇ ਵਾਹੋਂ ਕਰਕੇ ਵੀ ਤੇਰਾ ਕੀ ਕੰਮ ਹੈ ਇੱਥੇ ਬੋਲਣ ਦਾ, ਮਾੜੇ ਚੰਗੇ ਲਫ਼ਜ਼ ਬੋਲਦੇ ਆ।
ਕੋਈ ਕਿ ਪੁਲਿਸ ਨੂੰ ਤੁਸੀਂ ਇਤਲਾਹ ਕੀਤੀ ਹੈ?
ਨਹੀਂ, ਉਦੋਂ ਨਹੀਂ ਮੈਂ ਇਤਲਾਹ ਕੀਤੀ ਕਿ ਪੁਲਿਸ ਨੂੰ ਮੈਂ ਦੱਸਿਆ ਜ਼ਰੂਰ ਸੀਗਾ ਵੀ ਉਹ ਛੱਤੀ ਜਾ ਰਹੇ ਆ। ਸਵੇਰੇ ਮੈਂ ਅੱਜ ਦੱਸਿਆ ਵਾ ਵੀ ਉਹ ਫੇਰ ਛੱਤੀ ਜਾ ਰਹੇ ਆ, ਪੁਲਿਸ ਵਾਲਿਆਂ ਦੇ ਆ ਵੀ ਬਿੰਨੇ। ਹਾਂਜੀ, ਮੇਰੀ ਮੰਗ ਇਹੋ ਹੈ ਕਿ ਪੁਲਿਸ ਉਹਨਾਂ ਦੇ ਉੱਤੇ ਕੋਈ ਕਾਰਵਾਈ ਕਰੇ, ਮੇਰੀ ਕੋਈ ਸੁਣਵਾਈ ਨਹੀਂ ਗੀ ਹੁੰਦੀ।
ਇਹਦੇ 'ਚ ਇੱਦਾਂ ਜੀ, ਬਲਜੀਤ ਕੌਰ ਬੀਬੀ ਨੇ ਇਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਸੀ। ਕਾਫੀ ਦਿਨਾਂ ਦਾ ਕੰਮ ਚੱਲਣ ਡਿਆ ਇਹਨਾਂ ਦਾ।
ਅੱਛਾ ਜੀ।
ਇਹਨਾਂ 'ਚ ਪਹਿਲਾਂ ਮਾਲ ਮਹਿਕਮੇ ਨੇ, ਪਟਵਾਰੀ ਨੇ ਆਣ ਕੇ ਤੇ ਨਿਸ਼ਾਨਦੇਹੀ ਕਰਤੀ, ਨਿਸ਼ਾਨ ਵੀ ਲਵਾਤੇ ਵੀ 10 ਨੰਬਰ ਤੇ 11 ਨੰਬਰ। ਉਹਦੇ ਉੱਤੇ ਬੀਬੀ ਨੇ ਸਟੇਅ ਲਿਆ ਹੋਇਆ ਕੋਰਟ ਨੂੰ।
ਅੱਛਾ ਜੀ।
ਉਹਦੇ ਬਾਵਜੂਦ ਇਹਨਾਂ ਨੇ ਵਲਣਾ ਸ਼ੁਰੂ ਕਰ ਦਿੱਤਾ, ਤੇਜਪਾਲ ਸਿੰਘ ਵਗੈਰਾ ਨੇ।
ਹਾਂਜੀ।
ਇਹਨਾਂ ਨੂੰ ਅਸੀਂ ਰੋਕ ਦਿੱਤਾ ਸੀ।
ਹਾਂਜੀ।
ਉਸ ਤੋਂ ਬਾਅਦ ਦੁਬਾਰਾ ਫੇਰ ਇਹਨਾਂ ਦੀ ਮਿਣਤੀ ਕਰਕੇ ਤੇ ਇਹਨਾਂ ਨੇ, ਬੀਬੀ ਨੇ ਮੰਨਿਆ ਵੀ ਤੁਸੀਂ 15 ਦੇ ਵਿੱਚ ਪਾ ਸਕਦੇ ਹੋ ਤੇ 10 11 ਦੇ ਵਿੱਚ ਨਹੀਂ ਪਾ ਸਕਦੇ।
ਹਾਂਜੀ।
ਇਸ ਕਰਕੇ ਇਹਨਾਂ ਦਾ ਕੰਮ ਰੋਕ ਕੇ ਤੇ ਉਹਨਾਂ ਨੇ ਮੁੜ ਕੇ ਆਪਣੇ 15 ਦੇ ਵਿੱਚ ਆਪਣਾ ਮਕਾਨ ਪਾ ਲਿਆ।
ਹਾਂਜੀ।
ਉਹ ਤੋਂ ਬਾਅਦ ਉਹਨਾਂ ਨੂੰ ਇਹ ਬੀਬੀ ਕਹਿੰਦੀ ਵੀ ਰਸਤਾ, ਰਸਤੇ ਵਾਸਤੇ ਇਹਨਾਂ ਨੇ ਤਕਸੀਮ ਦਾ ਦਾਅਵਾ ਪਾਇਆ।
ਹਾਂਜੀ।
ਤਕਸੀਮ ਦੇ ਵਿੱਚ ਜਿੱਥੇ ਵੀ ਰਸਤਾ ਹੋਊਗਾ, ਇਹਨਾਂ ਨੂੰ ਛੁਡਾ ਦਿੱਤਾ ਜਾਊਗਾ।